ਸ਼ਹਿਰ ਤੋਂ ਲੈ ਕੇ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਨਗਰ ਨਿਗਮ ਇਲੈਕਸ਼ਨ ਦੀ ਵੀ ਅਨਾਉਂਸਮੈਂਟ ਕਿਸੇ ਵਕਤ ਹੋ ਸਕਦੀ ਹੈ ਕੀ ਤਿਆਰੀਆਂ ਬੰਦ ਨਹੀਂ ਪਾਰਟੀ ਦੀਆਂ ਦਾ ਦੇਖੋ ਇਸ ਤਰ੍ਹਾਂ ਕਿ ਇਹ ਜਿਹੜੀਆਂ ਨਗਰ ਨਿਗਮ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਨੇ ਇਹ ਸ਼ਹਿਰਾਂ ਦੇ ਵਿਕਾਸ ਦੇ ਪੱਖੋਂ ਬਹੁਤ ਜ਼ਰੂਰੀ ਨੇ ਔਰ ਇਹਨੂੰ ਇਨਸ਼ੋਰ ਕਰਨ ਦੇ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਤਿਆਰੀਆਂ ਨੇ ਜਿਹੜੀਆਂ ਇਹਦੀਆਂ ਵਿੱਡ ਦਿੱਤੀਆਂ ਗਈਆਂ ਨੇ ਜਿਦੇ ਵਿੱਚ ਕਾਰਪੋਰੇਸ਼ਨਾਂ ਦੇ ਦੇ ਵਿੱਚ ਜਿੰਨੇ ਏਰੀਆਜ਼ ਪੈਂਦੇ ਨੇ ਉਹਨਾਂ ਦੇ ਸਾਡੇ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਪਾਰਟੀ ਦੇ ਆਫਿਸ ਬੀਰਜ਼ ਨੇ ਜਿਹੜੇ ਉਹਨਾਂ ਸਾਰਿਆਂ ਦੇ ਨਾਲ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ ਆਉਣ ਵਾਲੇ 1-2 ਦਿਨਾਂ ਦੇ ਵਿੱਚ ਬਾਕੀ ਸਾਰੇ ਸ਼ਹਿਰਾਂ ਜਿੱਥੇ ਕਿ ਇਲੈਕਸ਼ਨਾਂ ਹੋਣੀਆਂ ਨੇ ਪੰਜ ਕਾਰਪੋਰੇਸ਼ਨ ਨੇ ਔਰ 42 ਨਗਰ ਪੰਚਾਇਤਾਂ ਨੇ ਜਿਨ੍ਹਾਂ ਦੀਆਂ ਇਲੈਕਸ਼ਨਾਂ ਹੋਣੀਆਂ ਨੇ ਸੋ ਉਹ ਤਿਆਰੀਆਂ ਅੱਜ ਵਿੜੀਆਂ ਨੇ ਔਰ ਸਾਰੇ ਦੇ ਸਾਰੇ ਸਾਥੀ ਬੜੇ ਉਤਸ਼ਾਹਿਤ ਨੇ ਬੜੇ ਜੋਸ਼ ਦੇ ਵਿੱਚ ਨੇ ਔਰ ਬੜੀ ਜਲਦੀ ਹੀ ਇਹਦਾ ਜਿਹੜਾ ਐਪਲੀਕੇਸ਼ਨ ਲੈਣ ਦਾ ਕੰਮ ਹੈ ਜਿਹੜਾ ਇੱਕ ਤਾਰੀਖ ਤੋਂ ਅਸੀਂ ਸ਼ੁਰੂ ਕਰਾਂਗੇ ਔਰ ਪ੍ਰੋਸੈਸ ਅੱਜ ਚਾਲੂ ਕਰ ਦਿੱਤਾ ਗਿਆ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ ਤਿੰਨ ਬਾਈ ਇਲੈਕਸ਼ਨਸ ਦੇ ਵਿੱਚ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਉਹਨਾਂ ਹਲਕਿਆਂ ਦੇ ਲੋਕਾਂ ਨੇ ਜਿੱਤ ਝੋਲੀ ਪਾਈ ਉਸੇ ਤਰੀਕੇ ਦੇ ਨਾਲ ਇਨਾਂ ਸ਼ਹਿਰੀ ਹਲਕਿਆਂ ਦੇ ਵਿੱਚ ਵੀ ਇਨਾਂ ਕਾਰਪੋਰੇਸ਼ਨਸ ਔਰ ਨਗਰ ਪੰਚਾਇਤਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਜਿਹੜੇ ਉਹ ਜਿੱਤਣਗੇ ਤੇ ਇਨਾਂ ਅਰਬਨ ਲੋਕਲ ਬਾਡੀਜ਼ ਨੂੰ ਦੀ ਡਿਵੈਲਪਮੈਂਟ ਦਾ ਕੰਮ ਹੈ ਜਿਹੜਾ ਹੋਰ ਤੇਜ਼ੀ ਦੇ ਨਾਲ ਵਧੇਗਾ ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜੇ ਵਰਕਰ ਸਾਥੀ ਸਾਡੇ ਜਿਹੜੇ ਚੌਥੇ ਨੇ ਇਲੈਕਸ਼ਨ ਲੜਨਾ ਉਹ ਲੋਕਲ ਜਿਹੜੇ ਸਾਡੇ ਆਫਿਸ ਬੀਅਰਰਸ ਨੇ ਜਾਂ ਉਹਨਾਂ ਦੇ ਕੋਈ ਵਿਧਾਇਕ ਮੰਤਰੀ ਸਾਹਿਬਾਨ ਨੇ ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਇਸ ਪ੍ਰੋਸੈਸ ਦੇ ਵਿੱਚ ਮਕਸਦ ਸਿਰਫ ਇੱਕ ਹੋਣਾ ਚਾਹੀਦਾ ਹੈ ਕ੍ਰਾਈਟੇਰੀਆ ਸਿਰਫ ਇੱਕ ਹੋਏਗਾ ਕਿ ਪਾਰਟੀ ਦੇ ਨਾਲ ਜਿਹੜੇ ਸਾਥੀ ਜੁੜੇ ਹੋਏ ਨੇ ਔਰ ਉਹਦੇ ਨਾਲ ਨਾਲ ਜਿਹੜੀ ਵਿਨੇਬਿਲਿਟੀ ਹੈ ਉਹ ਵੀ ਉਹਦੇ ਮੁਤਾਬਕ ਹੈ ਜਿਹੜਾ ਇਹ ਪ੍ਰੋਸੈਸ ਹੈ ਜਿਹੜਾ ਉਹ ਪੂਰਾ ਕੀਤਾ ਜਾਏਗਾ ਅਮਨ ਜੀ ਜੁੰਨੇਵਾਰੀ ਕਿਸ ਨੂੰ ਲਗਾਏਗੀ ਕਿਉਂਕਿ ਹਰ ਕਲਿਆਕੇ ਅਲਗ-ਅਲਗ ਸ਼ਹਿਰਾਂ ਦੇ ਵਿੱਚ ਇਲੈਕਸ਼ਨ ਨੇ ਕੋਈ ਆਬਜ਼ਰਵਰ ਤੁਸੀਂ ਤਾਇਨਾਤ ਕੀਤਾ ਪਾਰਟੀ ਦੇ ਆਬਜ਼ਰਵਰਸ ਨੇ ਜਿਹੜੇ ਉਹ ਮਨਿਸਟਰ ਸਾਹਿਬਾਨ ਨੇ ਜਿਹੜੇ ਅੱਜ ਅਸੀਂ ਚਾਰ ਕਾਰਪੋਰੇਸ਼ਨਾਂ ਦੀ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਮਨਿਸਟਰਸ ਨੂੰ ਜ਼ਿੰਮੇਵਾਰੀਆਂ ਨੇ ਜਿਹੜੀਆਂ ਐਸ ਆਬਜ਼ਰਵਰਸ ਉਹ ਸੌਂਪੀਆਂ ਗਈਆਂ ਨੇ ਔਰ ਪ੍ਰੋਸੈਸ ਬੜਾ ਸਿੰਪਲ ਹੈ ਕਿ ਸਭ ਤੋਂ ਪਹਿਲਾਂ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਲਈਆਂ ਜਾਣਗੀਆਂ ਜਿਹੜਾ ਵੀ ਕੋਈ ਸਾਥੀ ਇਲੈਕਸ਼ਨ ਲੜ ਕੇ ਆਵਾਜ਼ ਦੀ ਪਾਰਟੀ ਵੱਲੋਂ ਆਪਦੇ ਏਰੀਏ ਦੇ ਆਪਦੇ ਵਾਰਡਾਂ ਦੇ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ ਉਹਨਾਂ ਤੋਂ ਐਪਲੀਕੇਸ਼ਨਸ ਇਨਵਾਈਟ ਕੀਤੀਆਂ ਜਾਣਗੀਆਂ ਔਰ ਫਿਰ ਸਰਵੇਜ਼ ਨੇ ਜਿਹੜੇ ਸਰਵੇਜ਼ ਮੁਤਾਬਕ ਜਿਹੜੇ ਵੇਨੇਬਲ ਕੈਂਡੀਡੇਟਸ ਹੋਣਗੇ ਉਹਨਾਂ ਨੂੰ ਟਿਕਟ ਡਿਸਟ੍ਰੀਬਿਊਸ਼ਨ ਹੈ ਜਿਹੜੀ ਉਹ ਹੋਏਗੀ ਜਿਹੜੇ ਮੰਤਰੀ ਨੂੰ ਕਿਹੜੇ ਸ਼ਹਿਰ ਦੀ ਜ਼ਿੰਮੇਵਾਰੀਆਂ ਜੀ ਅ ਅੰਮ੍ਰਿਤਸਰ ਦਾ ਕੁਦੀਪ ਸਿੰਘ ਢਾਲੀਵਾਲ ਜੀ ਲੁਧਿਆਣੇ ਤਰਨਪੀਰ ਸੋਣਡ ਔਰ ਫਗਵਾੜਾ ਅਸੀਂ ਐਮਪੀ ਸਾਹਿਬ ਸਾਡੇ ਚੱਬੇਵਾਲ ਸਾਹਿਬ ਨੇ ਜਿਹੜੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਪਟਿਆਲਾ ਦੀ ਜ਼ਿੰਮੇਵਾਰੀ ਜਿਹੜੀ ਉਹ ਵਰਿੰਦਰ ਗੋਇਲ ਜੀ ਕੋਲੇ ਹੈ ਇਸ ਤਰੀਕੇ ਨਾਲ ਸਾਰੀਆਂ ਜ਼ਿੰਮੇਵਾਰੀਆਂ ਜਿਹੜੇ ਦਿੱਤੀਆਂ ਗਈਆਂ ਨੇ ਜਲੰਧਰ ਦੀ ਹਲੇ ਤੱਕ ਤੈ ਹੋਣੀ ਪਈ ਜੀ ਜੀ ਜਲੰਧਰ ਜਲੰਧਰ ਨਹੀਂ ਜਲੰਧਰ ਦੀ ਅਸੀਂ ਹਰਪਾ ਜਨ ਇਟੀਓ ਜੀ ਨੂੰ ਦਿੱਤੀ ਹੈ ਅਤੇ ਬਾਕੀ ਲੋਕਲ ਇਲੈਕਸ਼ਨ ਰਹਿਣਗੇ ਉਹਨਾਂ ਦੇ ਵਿੱਚ ਪਾਰਟੀ ਦੇ ਕਿਦਾਂ ਐਮ ਐਲ ਏ ਸਾਹਿਬਾਨ ਵੀ ਰਹਿਣਗੇ ਫਿਰ ਸਾਡੀ ਨਹੀਂ ਉਹ ਤਾਂ ਦੇਖੋ ਉਹ ਵੀ ਰਹਿਣਗੇ ਐਮ ਐਲ ਏ ਸਾਹਿਬਾਨ ਵੀ ਹੋਣਗੇ ਬਾਕੀ ਜਿਹੜੇ ਜਿਹੜੀ ਬਾਕੀ 44 ਜਿਹੜੇ ਬਾਕੀ ਬਾਕੀ 42 ਨੇ ਉਹਦੇ ਵਿੱਚ ਵੀ ਲੋਕਲ ਐਮ ਐਲ ਏ ਸਾਹਿਬਾਨ ਵੀ ਹੋਣਗੇ ਲੋਕਲ ਜਿਹੜੇ ਚੁਣੇ ਹੋਏ ਸਾਥੀ ਨੇ ਚਾਹੇ ਉਹ ਪਾਰਟੀ ਦੇ ਨੇ ਤੇ ਚਾਹੇ ਉਹ ਐਮ ਐਲ ਏ ਮੰਤਰੀ ਨੇ ਉਹ ਤਾਂ ਹੋਣਗੇ ਹੋਣਗੇ ਪਰ ਉੱਪਰੋਂ ਐਕਸਟਰਨਲੀ ਆਬਜ਼ਰਵਰਸ ਨੇ ਜਿਹੜੇ ਉਹ ਵੀ ਪਾਰਟੀ ਵੱਲੋਂ ਅਸੀਂ ਅਪਾਇੰਟ ਕਰਨ ਦਾ ਪ੍ਰੋਸੈਸ ਕਰ ਰਹੇ ਹਾਂ। ਅਮਨ ਜੀ ਕੋਈ ਕਾਮਨ ਮੈਨੀਫੈਸਟੋ ਦਾ ਜ਼ਿਕਰ ਹੋਇਆ ਜਾਂ ਕੋਈ ਕਹਿੰਦੇ ਕਿ ਲੋਕਲ ਲੈਵਲ ਦੇ ਉੱਪਰ ਹੀ ਚੋਣਵਾਦੇ ਰਹਿਣਗੇ। ਦੇਖੋ ਇਸ ਤਰ੍ਹਾਂ ਕਿ ਕੁਝ ਪੁਆਇੰਟਸ ਸਾਰਿਆਂ ਦੇ ਕਾਮਨ ਹੋਣਗੇ ਜਿਵੇਂ ਸ਼ਹਿਰ ਦੀ ਸਫਾਈ ਦਾ, ਸ਼ਹਿਰ ਦੀ ਗਾਰਬੇਜ ਕਲੈਕਸ਼ਨ ਦਾ, ਸ਼ਹਿਰ ਦੇ ਵਿੱਚ ਸਟਰੀਟ ਲਾਈਟ ਦਾ, ਸ਼ਹਿਰ ਦੇ ਵਿੱਚ ਪਾਣੀ ਦੀ ਸਪਲਾਈ ਦਾ, ਸੀਵਰੇਜ ਦਾ ਇਹ ਤਾਂ ਕਾਮਨ ਸਾਰੇ ਸ਼ਹਿਰਾਂ ਦੇ ਵਿੱਚ ਹੁੰਦੀ ਨੇ ਪਰ ਹਾਂ ਡੈਫੀਨੇਟਲੀ ਹਰੇਕ ਸ਼ਹਿਰ ਦਾ ਕੋਈ ਨਾ ਕੋਈ ਸਪੈਸੀਫਿਕ ਇਸ਼ੂ ਵੀ ਹੋਏਗਾ ਤੇ ਉਹਦੇ ਬਾਰੇ ਵੀ ਅਸੀਂ ਸਾਰਿਆਂ ਨੂੰ ਬੇਨਤੀ ਇਹੀ ਕੀਤੀ ਹੈ ਕਿ ਸਾਰੇ ਸਾਥੀ ਜੋ ਇੱਕ ਕਾਮਨ ਮਿਨਿਮਮ ਜੋ ਮੈਨੀਫੈਸਟੋ ਹੋਏਗਾ ਉਸ ਕਾਰਪੋਰੇਸ਼ਨ ਦਾ ਉਹ ਤਿਆਰ ਕਰ ਲੈਣ ਤਾਂ ਕਿ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਵਿੱਚ ਉਹੀ ਗੱਲ ਲੈ ਕੇ ਜਾਣੀ ਜਿਹੜੀ ਅਸੀਂ ਕਰ ਸਕਾਂਗੇ ਔਰ ਜਦੋਂ ਲੋਕਾਂ ਕੋਲੋਂ ਇੱਕ ਡਿਮਾਂਡ ਆ ਗਈ ਮੈਨੀਫੈਸਟੋ ਦੇ ਰੂਪ ਦੇ ਵਿੱਚ ਸਾਡੀ ਕਮਿਟਮੈਂਟ ਹੋ ਗਈ ਸਾਡੀ ਗਾਰੰਟੀ ਹੋ ਗਈ